ਦੋਸਤੋ, ਕੀ ਤੁਸੀਂ ਕਦੇ ਸੋਚਿਆ ਕਿ ਸੰਸਾਰ ਦੀ ਸਭ ਤੋਂ ਵੱਡੀ ਸੱਚਾਈ ਕੀ ਹੈ? ਭਾਵੇਂ ਮਨੁੱਖ ਕਿੰਨੀ ਵੀ ਮਿਹਨਤ ਕਰੇ, ਲੱਖਾਂ ਯਤਨ ਕਰ ਲਵੇ, ਪਰ ਕਿਸਮਤ ਦਾ ਲਿਖਿਆ ਕਦੇ ਨਹੀਂ ਮਿਟ ਸਕਦਾ। ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਕਹਾਣੀ ਸੁਣਾਉਣ ਜਾ ਰਹੇ ਹਾਂ ਜੋ ਨਾ ਸਿਰਫ ਤੁਹਾਡੇ ਦਿਲ ਨੂੰ ਹਿਲਾ ਦੇਵੇਗੀ, ਸਗੋਂ ਤੁਹਾਡੇ ਸੋਚਣ ਦੇ ਢੰਗ ਨੂੰ ਵੀ ਬਦਲ ਸਕਦੀ ਹੈ। ਇਸ ਪੂਰੀ ਕਹਾਣੀ ਨੂੰ ਅੰਤ ਤੱਕ ਜ਼ਰੂਰ ਦੇਖੋ, ਕਿਉਂਕਿ ਇਸ ਵਿੱਚ ਉਹ ਸਿੱਖਿਆ ਜੋ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ। ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਛੋਟੇ ਜਿਹੇ ਕਸਬੇ ਵਿੱਚ ਕਾਸਿਮ ਨਾਮ ਦਾ ਇੱਕ ਗੱਭਰੂ ਰਹਿੰਦਾ ਸੀ। ਕਾਸਿਮ ਦਾ ਕੱਦ ਲੰਮਾ, ਸਰੀਰ ਤਕੜਾ ਅਤੇ ਅੱਖਾਂ ਚਮਕੀਲੀਆਂ ਸੀ, ਜਿਸ ਕਰਕੇ ਪਿੰਡ ਵਾਲੇ ਅਕਸਰ ਕਹਿੰਦੇ, ਕਾਸਿਮ ਦੀ ਕਿਸਮਤ ਬਹੁਤ ਚਮਕੀਲੀ ਹੈ। ਪਰ ਕਾਸਿਮ ਹਮੇਸ਼ਾ ਹੱਸਦਿਆਂ ਜਵਾਬ ਦਿੰਦਾ, ਕਿਸਮਤ ਨਹੀਂ ਭਾਈ, ਸਭ ਕੁਝ ਮਨੁੱਖ ਦੀ ਮਿਹਨਤ ਤੇ ਹੈ। ਜੋ ਜਿੰਨੀ ਮਿਹਨਤ ਕਰੇਗਾ, ਓਨਾ ਪਾਵੇਗਾ। ਉਸ ਦਾ ਇਹ ਕਹਿਣਾ ਅਕਸਰ ਉਸ ਦੇ ਮਾਪਿਆਂ ਨੂੰ ਚਿੰਤਾ ਵਿੱਚ ਪਾ ਦਿੰਦਾ, ਜੋ ਵਾਰ-ਵਾਰ ਸਮਝਾਉਂਦੇ, ਪੁੱਤਰ, ਮਿਹਨਤ ਜ਼ਰੂਰੀ ਹੈ, ਪਰ ਯਾਦ ਰੱਖੋ ਕਿ ਕਿਸਮਤ ਦਾ ਲਿਖਿਆ ਕੋਈ ਨਹੀਂ ਬਦਲ ਸਕਦਾ। ਪਰ ਕਾਸਿਮ ਦੇ ਦਿਲ ਵਿੱਚ ਹੰਕਾਰ ਵੱਧਦਾ ਗਿਆ ਅਤੇ ਉਹ ਆਪਣੀ ਮਿਹਨਤ ਤੇ ਤਾਕਤ ਤੇ ਪੂਰਾ ਭਰੋਸਾ ਕਰਨ ਲੱਗਾ। ਕਾਸਿਮ ਨੇ ਛੋਟੇ-ਛੋਟੇ ਕਾਰੋਬਾਰਾਂ ਤੋਂ ਵਪਾਰ ਸ਼ੁਰੂ ਕੀਤਾ। ਤੜਕੇ ਉੱਠ ਕੇ ਬਾਜ਼ਾਰ ਜਾਂਦਾ, ਸ਼ਹਿਰ ਦੇ ਵਪਾਰੀਆਂ ਨਾਲ ਕਾਰੋਬਾਰੀ ਮਸਲਿਆਂ ਦਾ ਨਿਪਟਾਰਾ ਕਰਦਾ ਅਤੇ ਦਿਨ ਰਾਤ ਮਿਹਨਤ ਕਰਦਾ। ਥੋੜ੍ਹੇ ਹੀ ਸਾਲਾਂ ਵਿੱਚ ਕਾਸਿਮ ਪਿੰਡ ਦਾ ਸਭ ਤੋਂ ਵੱਡਾ ਵਪਾਰੀ ਬਣ ਗਿਆ। ਲੋਕ ਈਰਖਾ ਤੇ ਹੈਰਾਨੀ ਨਾਲ ਉਸ ਨੂੰ ਦੇਖਦੇ ਅਤੇ ਕਹਿੰਦੇ, ਇਹ ਸਭ ਇਸ ਦੀ ਕਿਸਮਤ ਦਾ ਫਲ ਹੈ। ਪਰ ਕਾਸਿਮ ਮਾਣ ਨਾਲ ਕਹਿੰਦਾ, ਨਹੀਂ ਨਹੀਂ, ਇਹ ਸਭ ਮੇਰੀ ਮਿਹਨਤ ਦਾ ਕਮਾਲ ਹੈ, ਕਿਸਮਤ ਦਾ ਨਹੀਂ। ਇੱਕ ਦਿਨ ਉਹ ਪਿੰਡ ਦੀ ਮਸਜਿਦ ਦੇ ਵਿਹੜੇ ਵਿੱਚ ਬੈਠਾ ਸੀ ਕਿ ਬਜ਼ੁਰਗ ਮੌਲਵੀ ਸਾਹਿਬ ਨੇ ਉਸ ਨੂੰ ਕਿਹਾ, ਪੁੱਤਰ, ਯਾਦ ਰੱਖੋ, ਮਨੁੱਖ ਸਿਰਫ ਕੋਸ਼ਿਸ਼ ਕਰਦਾ ਹੈ, ਕਾਮਯਾਬੀ ਅਤੇ ਅਸਫਲਤਾ ਰੱਬ ਦੇ ਹੱਥ ਵਿੱਚ ਹੁੰਦੀ ਹੈ ਅਤੇ ਮੌਤ ਤਾਂ ਇੱਕ ਪਲ ਦੀ ਖਬਰ ਵੀ ਨਹੀਂ ਦਿੰਦੀ। ਕਾਸਿਮ ਹੱਸ ਕੇ ਬੋਲਿਆ, ਮੌਲਵੀ ਸਾਹਿਬ, ਮੈਂ ਅਜੇ ਜਵਾਨ ਹਾਂ, ਮੇਰੇ ਕੋਲ ਤਾਕਤ ਹੈ, ਦੌਲਤ ਹੈ, ਮੌਤ ਦਾ ਜ਼ਿਕਰ ਹੁਣੇ ਮੇਰੇ ਤੇ ਬੋਝ ਲੱਗਦਾ। ਬਜ਼ੁਰਗ ਨੇ ਹੌਂਕਾ ਭਰਿਆ ਅਤੇ ਕਿਹਾ, ਪੁੱਤਰ, ਹੰਕਾਰ ਨਾ ਕਰੋ, ਜੋ ਉੱਪਰ ਲਿਖਿਆ ਜਾ ਚੁੱਕਿਆ ਹੈ ਉਹੀ ਹੋਵੇਗਾ। ਉਸ ਰਾਤ ਕਾਸਿਮ ਨੇ ਇੱਕ ਅਜੀਬ ਸੁਪਨਾ ਦੇਖਿਆ। ਉਸ ਨੇ ਦੇਖਿਆ ਇੱਕ ਵੱਡੀ ਕਿਤਾਬ ਖੁੱਲ੍ਹੀ ਹੋਈ ਹੈ, ਜਿਸ ਦੇ ਪੰਨਿਆਂ ਤੇ ਉਸ ਦੀ ਜ਼ਿੰਦਗੀ ਦੇ ਹਰ ਪਲ ਲਿਖੇ ਹੋਏ ਨੇ ਅਤੇ ਅਚਾਨਕ ਇੱਕ ਹੱਥ ਆਇਆ ਅਤੇ ਕਿਤਾਬ ਦਾ ਆਖਰੀ ਪੰਨਾ ਬੰਦ ਕਰ ਦਿੱਤਾ। ਕਾਸਿਮ ਘਬਰਾ ਕੇ ਉੱਠਿਆ ਅਤੇ ਸੋਚਦਾ, ਇਹ ਸਿਰਫ ਮੇਰਾ ਵਹਿਮ ਹੈ, ਕਿਸਮਤ ਦੀਆਂ ਕਿਤਾਬਾਂ ਸਿਰਫ ਕਮਜ਼ੋਰ ਲੋਕ ਪੜ੍ਹਦੇ ਨੇ, ਮੈਂ ਨਹੀਂ। ਕੁਝ ਦਿਨਾਂ ਬਾਅਦ ਬਾਦਸ਼ਾਹ ਦੇ ਸ਼ਹਿਰ ਤੋਂ ਕਾਸਿਮ ਕੋਲ ਇੱਕ ਅਹਿਮ ਸੰਦੇਸ਼ ਆਇਆ ਕਿ ਉੱਥੇ ਇੱਕ ਬਹੁਤ ਵੱਡਾ ਵਪਾਰਕ ਸੌਦਾ ਹੋਣ ਵਾਲਾ ਹੈ। ਕਾਸਿਮ ਨੇ ਆਪਣੀਆਂ ਅੱਖਾਂ ਚਮਕਾਉਂਦਿਆਂ ਕਿਹਾ, ਇਹ ਸੌਦਾ ਮੈਨੂੰ ਹੋਰ ਅਮੀਰ ਬਣਾ ਦੇਵੇਗਾ। ਉਸ ਤੋਂ ਬਾਅਦ ਮੇਰਾ ਨਾਂ ਸਾਰੇ ਇਲਾਕੇ ਵਿੱਚ ਮਸ਼ਹੂਰ ਹੋਵੇਗਾ। ਉਸਦੇ ਦੋਸਤ ਯੂਸਫ ਨੇ ਖਬਰਦਾਰ ਕਰਦਿਆਂ ਕਿਹਾ, ਭਰਾ, ਕੱਲ੍ਹ ਦਾ ਭਰੋਸਾ ਨਾ ਕਰੀਂ, ਹੋ ਸਕਦਾ ਇਹ ਆਖਰੀ ਸਫ਼ਰ ਹੋਵੇ। ਪਰ ਕਾਸਿਮ ਹੱਸਦਿਆਂ ਬੋਲਿਆ, ਓਏ ਨਹੀਂ, ਮੌਤ ਤਾਂ ਅਜੇ ਬਹੁਤ ਦੂਰ ਹੈ, ਇਹ ਸੌਦਾ ਮੇਰੀ ਕਿਸਮਤ ਬਦਲ ਦੇਵੇਗਾ।
ਅਗਲੀ ਸਵੇਰ ਕਾਸਿਮ ਨੇ ਕਾਫਲੇ ਨਾਲ ਸਫ਼ਰ ਸ਼ੁਰੂ ਕੀਤਾ। ਆਸਮਾਨ ਸਾਫ਼ ਸੀ ਅਤੇ ਪੰਛੀ ਖੁਸ਼ੀ-ਖੁਸ਼ੀ ਚਹਿਕ ਰਹੇ ਸੀ। ਸਭ ਖੁਸ਼ਹਾਲ ਅਤੇ ਜੋਸ਼ ਵਿੱਚ ਹੁੰਦੇ ਨੇ। ਪਰ ਦੁਪਹਿਰ ਵੇਲੇ ਅਚਾਨਕ ਆਸਮਾਨ ਤੇ ਕਾਲੇ ਬੱਦਲ ਛਾ ਗਏ। ਤੇਜ਼ ਹਵਾ ਚੱਲਣ ਲੱਗੀ ਅਤੇ ਬਹੁਤ ਤੇਜ਼ ਬਾਰਿਸ਼ ਸ਼ੁਰੂ ਹੋ ਗਈ। ਪਹਾੜਾਂ ਦੀ ਗੂੰਜ ਵਿੱਚ ਬਿਜਲੀ ਕੜਕ ਰਹੀ ਸੀ ਅਤੇ ਕਾਫਲੇ ਦੇ ਲੋਕ ਘਬਰਾ ਕੇ ਸੁਰੱਖਿਅਤ ਥਾਂ ਲੱਭਣ ਲੱਗੇ। ਕਾਸਿਮ ਨੇ ਘੋੜੇ ਤੋਂ ਉਤਰ ਕੇ ਆਪਣੀ ਤਾਕਤ ਅਤੇ ਭਰੋਸੇ ਦਾ ਮੁਜ਼ਾਹਰਾ ਕੀਤਾ ਅਤੇ ਕਿਹਾ, ਇਹ ਸਭ ਸਮੇਂ ਦੀ ਗੱਲ ਹੈ, ਜਲਦੀ ਲੰਘ ਜਾਵੇਗਾ। ਪਰ ਉਸ ਦੇ ਦਿਲ ਵਿੱਚ ਡਰ ਦੀ ਇੱਕ ਹਲਕੀ ਜਿਹੀ ਕਿਰਨ ਵੀ ਝਾਕ ਰਹੀ ਸੀ, ਕਿਉਂਕਿ ਸੁਪਨੇ ਦੀ ਕਿਤਾਬ ਦੀ ਤਸਵੀਰ ਉਸ ਦੇ ਮਨ ਵਿੱਚ ਅਜੇ ਵੀ ਜਿਉਂਦੀ ਸੀ। ਉਹ ਆਪਣੀ ਮਿਹਨਤ ਅਤੇ ਤਾਕਤ ਤੇ ਇੰਨਾ ਮਾਣ ਮਹਿਸੂਸ ਕਰ ਰਿਹਾ ਸੀ ਕਿ ਕਿਸਮਤ ਦੀਆਂ ਗੱਲਾਂ ਉਸ ਦੇ ਲਈ ਸਿਰਫ ਬਚਕਾਨਾ ਕਹਾਣੀਆਂ ਲੱਗ ਰਹੀਆਂ ਸੀ। ਪਰ ਕਿਸਮਤ ਦਾ ਖੇਲ ਹੁਣ ਉਸ ਦੇ ਸਾਹਮਣੇ ਆਉਣ ਵਾਲਾ ਸੀ ਅਤੇ ਉਹ ਕੁਝ ਵੀ ਨਹੀਂ ਸੀ ਕਰ ਸਕਦਾ। ਜੋ ਰੱਬ ਨੇ ਲਿਖਿਆ ਹੋਇਆ ਸੀ, ਉਹ ਹੋ ਕੇ ਹੀ ਰਹਿਣਾ ਸੀ। ਕਾਫਲੇ ਦੇ ਲੋਕ ਡਰ ਦੇ ਮਾਰੇ ਚਾਰੇ ਪਾਸੇ ਇੱਧਰ-ਉੱਧਰ ਭੱਜਣ ਲੱਗੇ। ਹਰ ਕੋਈ ਆਪਣੀ ਜਾਨ ਬਚਾਉਣ ਲਈ ਕਿਸੇ ਸੁਰੱਖਿਅਤ ਥਾਂ ਦੀ ਭਾਲ ਵਿੱਚ ਸੀ। ਬੱਚੇ ਰੋਣ ਲੱਗੇ, ਔਰਤਾਂ ਚੀਕ ਰਹੀਆਂ ਸੀ ਅਤੇ ਕੁਝ ਲੋਕ ਘੋੜਿਆਂ ਤੇ ਸਵਾਰ ਆਪਣੀ ਥਾਂ ਤੋਂ ਹਿੱਲ ਵੀ ਨਹੀਂ ਸੀ ਸਕਦੇ। ਕਾਸਿਮ ਨੇ ਘੋੜੇ ਤੋਂ ਉਤਰ ਕੇ ਲੋਕਾਂ ਦੇ ਵਿਚਕਾਰ ਕਦਮ ਵਧਾਇਆ ਅਤੇ ਜ਼ੋਰ ਨਾਲ ਕਿਹਾ, ਇਹ ਸਭ ਸਮੇਂ ਦੀ ਗੱਲ ਹੈ, ਜਲਦੀ ਹੀ ਲੰਘ ਜਾਵੇਗਾ, ਤੁਸੀਂ ਘਬਰਾਓ ਨਾ। ਪਰ ਉਸ ਦੀ ਆਵਾਜ਼ ਵਿੱਚ ਲੁਕੀ ਹੋਈ ਝਿਜਕ ਅਤੇ ਡਰ ਇੰਨਾ ਸਪਸ਼ਟ ਸੀ ਕਿ ਉਸ ਨੂੰ ਲੁਕਾਉਣਾ ਸੰਭਵ ਨਹੀਂ ਸੀ। ਉਸ ਦੀਆਂ ਅੱਖਾਂ ਵਿੱਚ ਉਹੀ ਡਰ ਝਲਕ ਰਿਹਾ ਸੀ ਜੋ ਕਾਫਲੇ ਦੇ ਹਰ ਇੱਕ ਜੀਅ ਦੇ ਦਿਲ ਵਿੱਚ ਮੌਜੂਦ ਸੀ। ਅਚਾਨਕ ਪਹਾੜ ਦੇ ਉੱਪਰੋਂ ਇੱਕ ਵੱਡਾ ਪੱਥਰ ਰੁੜ੍ਹ ਕੇ ਤੇਜ਼ ਰਫ਼ਤਾਰ ਨਾਲ ਹੇਠਾਂ ਵੱਲ ਆਇਆ। ਕਾਫਲੇ ਦੇ ਲੋਕ ਡਰ ਨਾਲ ਜੰਮ ਗਏ। ਹਰ ਦਿਲ ਡਰ ਅਤੇ ਹੈਰਾਨੀ ਨਾਲ ਧੜਕ ਰਿਹਾ ਸੀ। ਕੁਝ ਪਲਾਂ ਲਈ ਸਭ ਖਾਮੋਸ਼ ਹੋ ਗਏ। ਹਵਾ ਵਿੱਚ ਚੀਕਾਂ ਅਤੇ ਘੋੜਿਆਂ ਦੇ ਹਿਣਕਣ ਦੀਆਂ ਆਵਾਜ਼ਾਂ ਬੰਦ ਹੋ ਗਈਆਂ ਅਤੇ ਸਿਰਫ ਦਿਲ ਦੀਆਂ ਧੜਕਣਾਂ ਦੀ ਆਵਾਜ਼ ਮਹਿਸੂਸ ਹੋ ਰਹੀ ਸੀ। ਪੱਥਰ ਸਿੱਧਾ ਕਾਸਿਮ ਵੱਲ ਵਧ ਰਿਹਾ ਸੀ ਅਤੇ ਇਸ ਪਲ ਅਜਿਹਾ ਲੱਗਾ ਜਿਵੇਂ ਸਮਾਂ ਰੁਕ ਗਿਆ ਹੋਵੇ। ਕਾਸਿਮ ਨੇ ਇੱਕ ਪਲ ਲਈ ਚੀਕਣ ਦੀ ਕੋਸ਼ਿਸ਼ ਕੀਤੀ, ਪਰ ਬੋਲ ਗਲੇ ਵਿੱਚ ਅਟਕ ਗਏ ਅਤੇ ਕੁਝ ਪਲਾਂ ਵਿੱਚ ਸਭ ਕੁਝ ਖਤਮ ਹੋ ਗਿਆ। ਕਾਫਲੇ ਦੇ ਲੋਕ ਡਰੇ ਹੋਏ ਅਤੇ ਭੱਜਦੇ ਹੋਏ ਉੱਥੇ ਪਹੁੰਚੇ, ਪਰ ਜੋ ਦ੍ਰਿਸ਼ ਉਹਨਾਂ ਨੇ ਦੇਖਿਆ ਉਸ ਨੇ ਸਭ ਦੇ ਦਿਲਾਂ ਨੂੰ ਜਕੜ ਕੇ ਰੱਖ ਦਿੱਤਾ। ਉਹ ਆਦਮੀ ਜੋ ਖੁਦ ਨੂੰ ਆਪਣੀ ਕਿਸਮਤ ਦਾ ਮਾਲਕ ਸਮਝਦਾ ਸੀ, ਆਪਣੀ ਤਾਕਤ ਅਤੇ ਹੌਸਲੇ ਤੇ ਮਾਣ ਕਰਦਾ ਸੀ, ਹੁਣ ਕੁਝ ਪਲਾਂ ਵਿੱਚ ਮਿੱਟੀ ਦੇ ਹੇਠਾਂ ਦੱਬਿਆ ਪਿਆ ਸੀ। ਹਰ ਵਿਅਕਤੀ ਖਾਮੋਸ਼ ਹੋ ਗਿਆ। ਅੱਖਾਂ ਵਿੱਚ ਹੰਝੂ, ਦਿਲ ਵਿੱਚ ਡੂੰਘਾ ਦੁੱਖ ਅਤੇ ਅਫਸੋਸ ਸੀ। ਇਹ ਹਾਦਸਾ ਪਿੰਡ ਵਾਲਿਆਂ ਦੇ ਦਿਲਾਂ ਨੂੰ ਹਿਲਾ ਗਿਆ। ਅੰਤਿਮ ਸੰਸਕਾਰ ਮੌਕੇ ਮੌਲਵੀ ਸਾਹਿਬ ਨੇ ਆਪਣੇ ਹੱਥ ਚੁੱਕ ਕੇ ਲੋਕਾਂ ਨੂੰ ਕਿਹਾ, ਵੇਖ ਲਓ ਲੋਕੋ, ਕਿਸਮਤ ਦਾ ਲਿਖਿਆ ਕੋਈ ਮਿਟਾ ਨਹੀਂ ਸਕਦਾ। ਮਿਹਨਤ ਜ਼ਰੂਰ ਕਰੋ, ਪਰ ਜ਼ਿੰਦਗੀ ਅਤੇ ਮੌਤ ਦਾ ਫੈਸਲਾ ਸਿਰਫ ਰੱਬ ਦੇ ਹੱਥ ਵਿੱਚ ਹੈ। ਇਨਸਾਨ ਦੀ ਜ਼ਿੰਮੇਵਾਰੀ ਹੈ, ਪਰ ਹੰਕਾਰ ਨਹੀਂ ਕਰਨਾ ਚਾਹੀਦਾ। ਮੌਲਵੀ ਸਾਹਿਬ ਦੀਆਂ ਗੱਲਾਂ ਵਿੱਚ ਸੱਚਾਈ ਅਤੇ ਸਿੱਖਿਆ ਇੰਨੀ ਸਪਸ਼ਟ ਸੀ ਕਿ ਹਰ ਇੱਕ ਦੀਆਂ ਅੱਖਾਂ ਨਮ ਹੋ ਗਈਆਂ। ਮੌਲਵੀ ਸਾਹਿਬ ਨੇ ਫਿਰ ਕਿਹਾ, ਇਹ ਬੈਠਣ ਅਤੇ ਸੋਚਣ ਦਾ ਵਕਤ ਹੈ। ਕਾਸਿਮ ਨੇ ਆਪਣੀ ਮਿਹਨਤ ਅਤੇ ਤਾਕਤ ਤੇ ਹੰਕਾਰ ਕੀਤਾ, ਕਿਸਮਤ ਨੂੰ ਨਜ਼ਰ ਅੰਦਾਜ਼ ਕੀਤਾ ਅਤੇ ਉਹ ਅੱਜ ਸਾਡੇ ਤੋਂ ਵਿਛੜ ਗਿਆ। ਯਾਦ ਰੱਖੋ, ਮਿਹਨਤ ਕਰਨਾ ਹਰ ਇਨਸਾਨ ਦੀ ਜ਼ਿੰਮੇਵਾਰੀ ਹੈ, ਪਰ ਹੰਕਾਰ ਨਹੀਂ ਕਰਨਾ ਚਾਹੀਦਾ। ਕਾਮਯਾਬੀ, ਅਸਫਲਤਾ, ਜ਼ਿੰਦਗੀ ਅਤੇ ਮੌਤ ਸਭ ਰੱਬ ਦੇ ਹੱਥ ਵਿੱਚ ਹੁੰਦੀ ਹੈ। ਮੌਲਵੀ ਸਾਹਿਬ ਦੀ ਇਹ ਨਸੀਹਤ ਦਿਲਾਂ ਵਿੱਚ ਉਤਰੀ ਅਤੇ ਪਿੰਡ ਵਾਲੇ ਖਾਮੋਸ਼ੀ ਨਾਲ ਸੁਣਦੇ ਰਹੇ। ਕੁਝ ਲੋਕ ਆਪਣੇ ਕਰਮਾਂ ਦਾ ਜਾਇਜ਼ਾ ਲੈਣ ਲੱਗੇ ਅਤੇ ਇਹ ਸੋਚਣ ਲਈ ਮਜਬੂਰ ਹੋਏ ਕਿ ਇਨਸਾਨ ਆਪਣੀ ਮਿਹਨਤ ਅਤੇ ਯੋਜਨਾਬੰਦੀ ਵਿੱਚ ਜਿੰਨਾ ਮਰਜ਼ੀ ਮਾਹਰ ਹੋਵੇ, ਪਰ ਹੁੰਦਾ ਉਹੀ ਹੈ ਜੋ ਕਿਸਮਤ ਵਿੱਚ ਲਿਖਿਆ ਹੁੰਦਾ ਹੈ। ਬੱਚੇ ਅਤੇ ਨੌਜਵਾਨ ਵੀ ਇਸ ਸਿੱਖਿਆ ਤੋਂ ਪ੍ਰਭਾਵਿਤ ਹੋਏ ਕਿ ਦੁਨੀਆ ਦੀ ਸਭ ਤੋਂ ਵੱਡੀ ਸੱਚਾਈ ਇਹ ਹੈ ਕਿ ਰੱਬ ਦੀ ਮਰਜ਼ੀ ਤੋਂ ਬਿਨਾਂ ਕੋਈ ਕੰਮ ਸੰਪੂਰਨ ਨਹੀਂ ਹੁੰਦਾ। ਮੌਲਵੀ ਸਾਹਿਬ ਨੇ ਆਖਰੀ ਗੱਲ ਇਹ ਕਹੀ, ਯਾਦ ਰੱਖੋ, ਜ਼ਿੰਦਗੀ ਅਤੇ ਮੌਤ ਦੇ ਫੈਸਲੇ ਰੱਬ ਦੇ ਹੱਥ ਵਿੱਚ ਹੁੰਦੇ ਨੇ। ਮਿਹਨਤ ਕਰੋ, ਪਰ ਹੰਕਾਰ ਨਾ ਕਰੋ, ਕਿਉਂਕਿ ਕਿਸਮਤ ਇੱਕ ਅਜਿਹੀ ਸੱਚਾਈ ਹੈ ਜੋ ਇਨਸਾਨ ਦੇ ਵੱਸ ਵਿੱਚ ਨਹੀਂ। ਇਹ ਸ਼ਬਦ ਪਿੰਡ ਵਾਲਿਆਂ ਦੇ ਦਿਲਾਂ ਵਿੱਚ ਹਮੇਸ਼ਾ ਲਈ ਉਕਰੇ ਗਏ ਅਤੇ ਹਰ ਵਿਅਕਤੀ ਨੇ ਕਾਸਿਮ ਦੀ ਕਹਾਣੀ ਤੋਂ ਸਿੱਖਿਆ ਲੈਣ ਦਾ ਪ੍ਰਣ ਕੀਤਾ। ਕਾਸਿਮ ਦੀ ਮੌਤ ਤੋਂ ਬਾਅਦ ਪਿੰਡ ਵਿੱਚ ਇੱਕ ਖਾਮੋਸ਼ੀ ਜਿਹੀ ਛਾ ਗਈ ਸੀ, ਜਿਵੇਂ ਹਰ ਵਿਅਕਤੀ ਆਪਣੇ ਕਰਮਾਂ ਅਤੇ ਸੋਚ ਦਾ ਜਾਇਜ਼ਾ ਲੈ ਰਿਹਾ ਹੋਵੇ। ਕਾਸਿਮ ਦੀ ਜ਼ਿੰਦਗੀ ਅਤੇ ਉਸ ਦੇ ਵੱਡੇ ਕਾਰੋਬਾਰੀ ਕਾਰਨਾਮਿਆਂ ਨੇ ਲੋਕਾਂ ਨੂੰ ਇਹ ਦਿਖਾਇਆ ਕਿ ਇਨਸਾਨ ਮਿਹਨਤ ਰਾਹੀਂ ਦੁਨੀਆ ਵਿੱਚ ਕੁਝ ਵੀ ਹਾਸਲ ਕਰ ਸਕਦਾ ਹੈ, ਪਰ ਇਸੇ ਮਿਹਨਤ ਦੇ ਨਾਲ ਹੰਕਾਰ ਅਤੇ ਆਪਣੀ ਤਾਕਤ ਤੇ ਯਕੀਨ ਉਸ ਨੂੰ ਅੰਨ੍ਹੇਪਣ ਵੱਲ ਲੈ ਜਾ ਸਕਦਾ ਹੈ। ਪਿੰਡ ਦੇ ਬਜ਼ੁਰਗ ਅਤੇ ਮੌਲਵੀ ਸਾਹਿਬ ਇਸ ਸਿੱਖਿਆ ਨੂੰ ਬਾਰ-ਬਾਰ ਦੁਹਰਾਉਂਦੇ ਕਿ ਮਿਹਨਤ ਜ਼ਰੂਰੀ ਹੈ, ਪਰ ਇਨਸਾਨ ਦੀ ਮਿਹਨਤ ਅਤੇ ਤਾਕਤ ਦਾ ਅਸਲ ਆਧਾਰ ਰੱਬ ਦੀ ਮਰਜ਼ੀ ਹੁੰਦੀ ਹੈ। ਕਿਸਮਤ ਦਾ ਲਿਖਿਆ ਕੋਈ ਨਹੀਂ ਮਿਟਾ ਸਕਦਾ। ਕਾਸਿਮ ਦੀ ਮਿਸਾਲ ਸਭ ਦੇ ਸਾਹਮਣੇ ਸੀ, ਇੱਕ ਗੱਭਰੂ ਜੋ ਆਪਣੀ ਮਿਹਨਤ ਨਾਲ ਸਭ ਕੁਝ ਹਾਸਲ ਕਰ ਗਿਆ, ਪਰ ਆਪਣੀ ਸੀਮਤ ਮਨੁੱਖੀ ਤਾਕਤ ਅਤੇ ਜ਼ਿੰਦਗੀ ਦੀ ਨਸ਼ਵਰਤਾ ਨੂੰ ਨਹੀਂ ਜਾਣ ਸਕਿਆ। ਇਸ ਘਟਨਾ ਨੇ ਨੌਜਵਾਨਾਂ ਨੂੰ ਇਹ ਸਿਖਾਇਆ ਕਿ ਦੁਨੀਆ ਵਿੱਚ ਕਾਮਯਾਬੀ ਹਾਸਲ ਕਰਨਾ ਚੰਗੀ ਗੱਲ ਹੈ, ਪਰ ਹੰਕਾਰ, ਅਭਿਮਾਨ ਅਤੇ ਕਿਸਮਤ ਨੂੰ ਨਜ਼ਰਅੰਦਾਜ਼ ਕਰਨਾ ਖਤਰਨਾਕ ਹੋ ਸਕਦਾ ਹੈ। ਹਰ ਵਿਅਕਤੀ ਨੇ ਇਹ ਸਮਝਿਆ ਕਿ ਰੱਬ ਦੀ ਮਰਜ਼ੀ ਅਤੇ ਕਿਸਮਤ ਤੋਂ ਬਿਨਾਂ ਇਨਸਾਨ ਦਾ ਕੋਈ ਕੰਮ ਸੰਪੂਰਨ ਨਹੀਂ ਹੁੰਦਾ, ਭਾਵੇਂ ਉਹ ਕਿੰਨਾ ਵੀ ਮਿਹਨਤੀ, ਤਾਕਤਵਰ ਜਾਂ ਸਿਆਣਾ ਕਿਉਂ ਨਾ ਹੋਵੇ। ਕਾਸਿਮ ਦੀ ਕਹਾਣੀ ਇੱਕ ਸਿੱਖਿਆ ਬਣ ਗਈ, ਜੋ ਇਹ ਸਪਸ਼ਟ ਕਰਦੀ ਸੀ ਕਿ ਇਨਸਾਨ ਨੂੰ ਮਿਹਨਤ ਕਰਨੀ ਚਾਹੀਦੀ ਹੈ, ਪਰ ਇਹ ਕਦੇ ਨਹੀਂ ਭੁੱਲਣਾ ਚਾਹੀਦਾ ਕਿ ਜ਼ਿੰਦਗੀ ਅਤੇ ਮੌਤ, ਕਾਮਯਾਬੀ ਅਤੇ ਅਸਫਲਤਾ ਸਭ ਰੱਬ ਦੇ ਹੱਥ ਵਿੱਚ ਨੇ ਅਤੇ ਕਿਸਮਤ ਉਹ ਸੱਚਾਈ ਹੈ ਜੋ ਕਿਸੇ ਦੇ ਵੀ ਵੱਸ ਵਿੱਚ ਨਹੀਂ। ਸੋ ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ ਕਰਕੇ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਮਿਲਦੇ ਹਾਂ ਨਵੀਂ ਕਹਾਣੀ ਦੇ ਵਿੱਚ, ਤਦ ਤੱਕ ਲਈ ਬਹੁਤ ਬਹੁਤ ਸ਼ੁਕਰੀਆ।